ਪੁਰਾਣੇ ਸਮਿਆਂ ਦੀ ਗੱਲ ਹੈ, ਹਿੰਦੁਸਤਾਨ ਦੇ ਰਾਜ ਵਿੱਚ ਇੱਕ ਰਾਘਵ ਨਾਂ ਦਾ ਵਪਾਰੀ ਰਿਹਾ ਕਰਦਾ ਸੀ, ਜੋ ਕਿ ਬਹੁਤ ਅਮੀਰ ਸੀ, ਜਿਸ ਕੋਲ ਰਾਜੇ ਤੋਂ ਵੀ ਵੱਧ ਸੋਨਾ, ਹਵੇਲੀ, ਦਾਸ ਦਾਸੀ, ਹਾਥੀ ਘੋੜੇ ਸਾਰਾ ਕੁਝ ਸੀ। ਪਰ ਉਸਦੇ ਦਿਲ ਵਿੱਚ ਹੰਕਾਰ ਆ ਗਿਆ ਸੀ। ਉਹ ਕਹਿੰਦਾ ਸੀ, ਪੈਸਾ ਸਭ ਕੁਝ ਹੈ, ਜਿੱਥੇ ਪੈਸਾ ਹੈ ਉੱਥੇ ਰੱਬ ਵੀ ਝੁਕ ਜਾਂਦਾ ਹੈ। ਉਹ ਵਪਾਰੀ ਲੋਕਾਂ ਨੂੰ ਬਹੁਤ ਤੰਗ ਕਰਦਾ ਸੀ। ਕਈ ਵਾਰੀ ਉਸਦੇ ਦਰ 'ਤੇ ਆਏ ਮੰਗਤਿਆਂ ਨੂੰ ਉਹ ਥੁੱਕ ਦਿੰਦਾ ਸੀਗਾ। ਕਈ ਵਾਰੀ ਕੀ ਕਰਦਾ, ਰੋਟੀ ਨੂੰ ਥਾਲੀ ਦੇ ਸਾਹਮਣੇ ਰੱਖ ਕੇ ਕਹਿੰਦਾ ਕਿ ਇਸ ਰੋਟੀ ਨੂੰ ਮੇਰੇ ਜੁੱਤੇ ਉੱਤੇ ਰੱਖਿਆ ਜਾਵੇ, ਉਸ ਤੋਂ ਬਾਅਦ ਤੁਹਾਨੂੰ ਇਹ ਖਾਣ ਨੂੰ ਮਿਲੇਗੀ। ਕਈ ਲੋਕ ਵਿਚਾਰੇ ਆਉਂਦੇ ਅਤੇ ਉਹ ਇਸਦਾ ਦੁੱਖ ਦਾ ਸ਼ਿਕਾਰ ਹੋ ਜਾਂਦੇ, ਇਸਦੇ ਅੱਤਿਆਚਾਰ ਦਾ ਸ਼ਿਕਾਰ ਹੋ ਜਾਂਦੇ, ਕਿਉਂਕਿ ਉਹ ਗਰੀਬ ਸੀ, ਇਸ ਕਰਕੇ ਇਹਦਾ ਸਾਰਾ ਦੁੱਖ ਸਹਿੰਦੇ ਰਨ ਰਹਿੰਦੇ ਸਨ। ਇਹ ਇੱਕ ਦਾਤਾ ਸੀਗਾ, ਇਹਦੇ ਕੋਲ ਸਾਰਾ ਕੁਝ ਸੀਗਾ ਅਤੇ ਲੋਕ ਇਸ ਨੂੰ ਵੱਡਾ ਇਨਸਾਨ ਸਮਝ ਕੇ ਦਾਤਾ ਸਮਝਦੇ ਸਨ। ਇੱਕ ਦਿਨ ਉਸਦੇ ਦਰਵਾਜ਼ੇ 'ਤੇ ਇੱਕ ਸਾਧੂ ਆਇਆ। ਰਾਘਵ ਹੱਸਿਆ, ਕਹਿੰਦਾ, ਸਮਾਂ, ਸਮੇਂ ਨੂੰ ਮੈਂ ਖਰੀਦ ਲੈਂਦਾ ਹਾਂ, ਸਮਾਂ ਮੇਰੇ ਵੱਸ ਵਿੱਚ ਹੈ। ਤਾਂ ਸਾਧੂ ਨੇ ਕਿਹਾ ਕਿ ਸਮੇਂ ਨੂੰ ਕੋਈ ਨਹੀਂ ਖਰੀਦ ਸਕਦਾ, ਦੇਖੀ ਜਾ, ਤੈਨੂੰ ਇਹ ਇੱਕ ਦਿਨ ਵੇਚ ਦੂਗਾ। ਉਹ ਦਿਨ ਦੂਰ ਨਹੀਂ ਹਨ ਜਦੋਂ ਤੇਰੇ ਸ ਤੇਰੇ ਉੱਤੇ ਭਿਆਨਕ ਸਮਾਂ ਆਵੇਗਾ। ਸਾਧੂ ਉੱਥੋਂ ਚਲਾ ਗਿਆ, ਪਰ ਰਾਘਵ ਦੀ ਜ਼ਿੰਦਗੀ 'ਚ ਉਤਾਰ ਚੜ੍ਹਾਵ ਆਉਣਾ ਸ਼ੁਰੂ ਹੋ ਗਿਆ। ਸਭ ਤੋਂ ਪਹਿਲਾਂ ਉਸਦੇ ਜਹਾਜ਼ ਡੁੱਬੇ, ਫਿਰ ਵਪਾਰੀਆਂ ਨੇ ਉਸ ਨਾਲ ਠੱਗੀ ਮਾਰ ਲਈ। ਜਿਹੜਾ ਉੱਥੋਂ ਦਾ ਰਾਜਾ ਸੀ, ਰਾਜੇ ਨੇ ਉਸਦੀ ਜਾਇਦਾਦ 'ਤੇ ਜੁਰਮਾਨਾ ਲਗਾ ਦਿੱਤਾ, ਕਰ ਲਗਾ ਦਿੱਤਾ। ਉਹੀ ਰਾਘਵ ਜਿਹੜਾ ਕਦੇ ਸੋਨੇ ਦੀ ਰੁਮਾਲ ਨਾਲ ਮੂੰਹ ਪੂੰਝਦਾ ਸੀਗਾ, ਅੱਜ ਉਹ ਰੋਟੀ ਲਈ ਗਲੀ ਗਲੀ ਵਿੱਚ ਭੀਖ ਮੰਗ ਰਿਹਾ ਹੈ। ਇੱਕ ਦਿਨ ਅਜਿਹਾ ਸਮਾਂ ਵੀ ਆਇਆ ਜਦੋਂ ਰਾਘਵ ਨੂੰ ਕਿਸੇ ਨੇ ਰੋਟੀ ਨਾ ਦਿੱਤੀ। ਉਹ ਰੋਟੀ ਲਈ ਭਟਕਦਾ ਭਟਕਦਾ ਇੱਕ ਮੰਦਰ 'ਤੇ ਗਿਆ, ਜਿੱਥੇ ਕਿ ਇੱਕ ਗਰੀਬ ਆਦਮੀ ਆਇਆ। ਗਰੀਬ ਗਰੀਬ ਆਦਮੀ ਨੇ ਉਸਨੂੰ ਰੋਟੀ ਦਿੱਤੀ ਅਤੇ ਰੋਟੀ ਨੂੰ ਦੇਖ ਕੇ ਰਾਘਵ ਬਹੁਤ ਰੋਇਆ। ਉਸਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਉਸਨੂੰ ਸਾਧੂ ਦੀਆਂ ਗੱਲਾਂ ਯਾਦ ਆ ਗਈਆਂ, ਉਸਨੂੰ ਆਪਣੇ ਕੀਤੇ ਹੋਏ ਕੰਮ ਯਾਦ ਆ ਗਏ ਕਿ ਮੈਂ ਵੀ ਕਿਵੇਂ ਰੋਟੀ ਲਈ ਲੋਕਾਂ ਨੂੰ ਤਰਸਾਇਆ ਹੈ, ਕਿਵੇਂ ਰੋਟੀ ਲਈ ਲੋਕਾਂ ਨੂੰ ਥੁੱਕ ਦਿੰਦਾ ਸੀਗਾ, ਕਿਵੇਂ ਜੁੱਤੇ ਜਾਤੇ ਰੱਖ ਦਿੰਦਾ ਸੀ। ਉਸਨੂੰ ਉਹ ਆਪਣਾ ਸਾਰਾ ਸਮਾਂ ਯਾਦ ਆ ਗਿਆ। ਉਸ ਉਹ ਅੱਜ ਉਹ ਸਮੇਂ ਨੂੰ ਯਾਦ ਕਰ ਕਰ ਕਰਕੇ ਰੋ ਰਿਹਾ ਹੈ ਅਤੇ ਇੱਕ ਇੱਕ ਰੋਟੀ ਲਈ ਬਹੁਤ ਧੱਕੇ ਖਾ ਰਿਹਾ ਹੈ। ਉਸ ਦਿਨ ਤੋਂ ਬਾਅਦ ਰਾਘਵ ਰੋਜ਼ ਰੋਟੀ ਲਈ ਉਸ ਮੰਦਰ 'ਤੇ ਜਾਣ ਲੱਗ ਪਿਆ। ਫਿਰ ਉਸਨੇ ਇੱਕ ਅਜਿਹਾ ਕੰਮ ਕੀਤਾ, ਜਿਹੜੀ ਵੀ ਰੋਟੀ ਉਸਨੂੰ ਮਿਲਦੀ, ਉਹ ਅੱਧੀ ਰੋਟੀ ਖਾ ਲੈਂਦਾ, ਅੱਧੀ ਉਹ ਗਰੀਬਾਂ ਵਿੱਚ ਵੰਡ ਦਿੰਦਾ।
ਹੁਣ ਉਹ ਹੋਰ ਤਾਂ ਕੁਝ ਕਰ ਨਹੀਂ ਸਕਦਾ ਸੀ, ਕਿਉਂਕਿ ਉਹ ਗਰੀਬ ਹੋ ਗਿਆ ਸੀਗਾ। ਪਰ ਹੁਣ ਉਹ ਜਦੋਂ ਰੋਟੀ ਵੰਡਣੀ ਸ਼ੁਰੂ ਕਰ ਦਿੱਤੀ ਅੱਧੀ, ਤਾਂ ਹੌਲੀ ਹੌਲੀ ਦਿਲ ਦਾ ਅਮੀਰ ਹੋਣ ਲੱਗ ਪਿਆ। ਸਿੱਖਿਆ: ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਮਾਂ ਸਭ ਤੋਂ ਵੱਡਾ ਰਾਜਾ ਹੈ। ਉਹ ਪਲ ਵਿੱਚ ਕਿਸੇ ਦੀ ਵੀ ਜ਼ਿੰਦਗੀ ਬਦਲ ਸਕਦਾ ਹੈ। ਪੈਸਾ ਆਉਂਦਾ ਜਾਂਦਾ ਰਹਿੰਦਾ ਹੈ, ਪਰ ਦਇਆ ਅਤੇ ਪ੍ਰੇਮ ਸਭ ਤੋਂ ਸੱਚਾ ਧਨ ਹੈ। ਹੰਕਾਰ ਹਮੇਸ਼ਾ ਨਹੀਂ ਚਮਕਦਾ ਰਹਿੰਦਾ। ਹੰਕਾਰੀ ਬੰਦਾ ਹਮੇਸ਼ਾ ਕਦੇ ਵੀ ਨਹੀਂ ਚਮਕਦਾ, ਕਦੇ ਵੀ ਨਹੀਂ ਟਿਕਦਾ। ਇਸ ਲਈ ਕਦੇ ਵੀ ਹੰਕਾਰ ਨਾ ਕਰੋ, ਕਿਉਂਕਿ ਹੰਕਾਰ ਦਾ ਸਿਰ ਨੀਵਾਂ ਹੁੰਦਾ ਹੈ। ਹਮੇਸ਼ਾ ਦਇਆ ਭਾਵਨਾ, ਸੇਵਾ ਹੋਣੀ ਚਾਹੀਦੀ ਹੈ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਵਧੀਆ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ, ਸਾਡੇ YouTube channel ਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲੈਣਾ, ਤਾਂ ਕਿ ਤੁਹਾਡੇ ਤੱਕ ਹੋਰ ਨਵੀਆਂ ਨਵੀਆਂ ਵੀਡੀਓ, ਨਵੀਆਂ ਨਵੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੁਹਾਡਾ ਦਿਲ ਤੋਂ ਧੰਨਵਾਦ, ਤੁਸੀਂ ਕਹਾਣੀ ਨੂੰ ਸੁਣਿਆ। ਤੁਸੀਂ ਕਹਾਣੀ ਜੇ ਤੁਹਾਨੂੰ ਚੰਗੀ ਲੱਗੀ, ਇਸ ਨੂੰ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।